B J P N news ਦੇ ਵਿੱਚ ਤੁਹਾਡਾ ਸਵਾਗਤ ਹੈ, ਬੈਸਟ ਜਰਨਲਿਜ਼ਮ ਪਰਫੈਕਟ ਨਿਊਜ਼। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਕੌਣ ਸਰਕਾਰ ਬਣਾਵੇਗਾ ਤੇ ਕੰਗਣਾ ਦੇ ਮਾਰਿਆ ਕਿਸੇ ਨੇ ਥੱਪੜ। ਨਰਿੰਦਰ ਮੋਦੀ ਅੱਜ ਦਾਅਵਾ ਪੇਸ਼ ਕਰਨਗੇ ਸਰਕਾਰ ਬਣਾਉਣ ਦਾ। ਐਨਡੀਏ ਸਾਂਸਦਾਂ ਵੱਲੋਂ ਅੱਜ ਚੁਣ ਲਿਆ ਜਾਵੇਗਾ ਨਰਿੰਦਰ ਮੋਦੀ ਜੀ ਨੂੰ ਨੇਤਾ। ਐਨਡੀਏ ਦਾ ਵਧੇਗਾ ਕੁਨਬਾ, ਕਿਉਂਕਿ ਆਦੀਵਾਸੀ ਪਾਰਟੀ ਦੇ ਸਾਂਸਦ ਰਾਜਕੁਮਾਰ ਹੋ ਸਕਦੇ ਨੇ ਪਾਰਟੀ ਵਿੱਚ ਸ਼ਾਮਲ। ਦਿੱਲੀ ਵਿੱਚ ਆਮ ਆਦਮੀ ਪਾਰਟੀ ਨੇ ਲਿਆ ਫੈਸਲਾ ਕਿ ਹੁਣ ਉਹ ਇਕੱਲੇ ਚੋਣਾਂ ਲੜੇਗੀ, ਨਾ ਕਿ ਕਾਂਗਰਸ ਦੇ ਨਾਲ। ਤੇ ਕੱਲ੍ਹ ਦਿੱਲੀ ਆਉਂਦੇ ਹੋਏ ਚੰਡੀਗੜ੍ਹ ਏਅਰਪੋਰਟ ਤੇ ਸੀ I F ਦੇ ਕਰਮਚਾਰੀ ਨੇ ਮਾਰੇ ਕੰਗਣਾ ਦੇ ਥੱਪੜ, ਜਿਸ ਦੇ ਵਿੱਚ ਮਾਮਲੇ ਨੇ ਬਹੁਤ ਜ਼ਿਆਦਾ ਤੂਲ ਫੜ ਲਿਆ ਤੇ ਸੀ I F ਦੇ ਕਰਮਚਾਰੀ ਨੂੰ ਕਰ ਦਿੱਤਾ ਸਸਪੈਂਡ।